ਸਾਨੀ ਸਤਿਕਾਰ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨੀ ਸੀਗੀ ਮੈਂ ਨਾਲ ਉਹਦੇ ਨਾਲ ਆਉਦੀ ਬੱਚੀ ਲੈ ਕੇ ਆਇਆ ਮੇਰੀ ਬੱਚੀ ਹੈਗੀ 4 ਮਹੀਨੇ ਦੀ ਜਦੋਂ ਹੀ ਮੈਂ ਪੋਸਟਲ ਆਇਆ ਜੋ ਵੀ ਮੈਂ ਕੁਛ ਕੀਤਾ ਮੈਂ ਆ ਦੇ ਬੱਚੀ ਦੀ ਮੇਰੀ ਸਭ ਤੋਂ ਪਿਆਰੀ ਹੈ ਮੇਰੇ ਜਾਨ ਤੋਂ ਪਿਆਰੀ ਆ ਆ ਪ੍ਰਸ਼ਾਸਨ ਦੇ ਲੋਕ ਕਹੋ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ ਆ ਆਰਪੀ ਫੀਮਸ ਲਈ ਕਰਦਾ ਐਸਐਚਓ ਮਨੀਸ਼ ਕੁਮਾਰ ਥਾਣਾ ਕੋੜ ਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਟੰਕ ਕਰਦਾ ਜਾਂ ਟੀਆਰਪੀ ਲਈ ਕਰਦਾ ਮੈਂ ਆਪਦੀ ਬੱਚੀ ਮੇਰੇ ਗੋਦ ਚ ਆ ਸਭ ਤੋਂ ਪਿਆਰੀ ਹੈ ਮੇਰੇ ਲਈ ਮੈਂ ਤੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਹਨੂੰ ਤੇ ਮੈਨੂੰ ਅੱਜ ਮੇਰੇ ਪਿੰਨ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕੀ ਮੈਂ ਤੇ ਫਲਾਣਾ ਪਾਤਿਆ ਧੋਖ ਦੂੰ ਤੇਰਾ ਮੈਂ ਡੋਪ ਕਰਾ ਦੂੰ ਤੇਰਾ ਮੈਂ ਫਲਾਣਾ ਕਰਾ ਦੂੰ ਕਰਾ ਦੇ ਯਾਰ ਮੇਰਾ ਡੋਪ ਕੀ ਕਰਾਏਗਾ ਤੂੰ ਉੱਤੋਂ ਬਾਅਦ ਬਤਨ ਮਾਰ ਦੇਗਾ ਤੂੰ ਐਸਐਚਓ ਆ ਅਸੀਂ ਵੀ ਭਰਤੀਆਂ ਦੇਖੀਆਂ ਯਾਰ ਸਾਡਾ ਕੱਦ 6 ਫੁੱਟ ਆ ਅਸੀਂ ਵੀ ਭਰਤੀਆਂ ਦੇਖਿਆ ਨਹੀਂ ਉਹੇ ਭਰਤੀ ਯਾਰ ਮੈਂ ਸਾਬਕਾ ਫੌਜੀ ਦਾ ਬੇਡਾ ਇੱਕ ਡੋਪ ਕਰਾ ਦੇ ਕੀ ਕਰਾਏਗਾ ਤੂੰ ਕਰਾ ਦੇ ਯਾਰ ਅਸੀਂ ਖੜੇ ਆ ਮੈਂ ਆਪਦੀ ਬੱਚੀ ਦੀ ਸੌਂਹ ਕੇ ਕਹਿੰਨਾ ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਦੀ ਸੌਂ ਹੈ ਕਹਿੰਨਾ ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਬੀਓ ਚਿੱਟੇ ਵਾਲਿਆਂ ਨੇ ਸ਼ਰਿਆ ਅਫਸਰ ਸਾਹਿਬ ਕਾ ਬੋਝੀ ਨੀ ਲੱਤਾ ਤੂੜੀਆਂ ਪਿੰਡ ਦੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਤੇ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕਿ ਤਮਕਾਉਂਦਾ ਪਿੰਡ ਦੇ ਵਿੱਚ ਮੈਂ ਤੇਰਾ ਐ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਫਿਰ ਕੀ ਹੋ ਜੂਗਾ ਭਗਵਾਨ ਤੁਮਨ ਸਾਹਿਬ ਪਲੀਜ਼ ਇਸ ਵਾਈ ਹੰਬਲਿੰਗ ਰਿਕਵੈਸਟ ਮੈਂ ਭਾ ਕੋਈ ਐ ਕੁਝ ਵੀ ਗਲਤ ਬੋਲ ਜਾਾਂ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ ਮੈਂ ਇਹਦੇ ਜ਼ਿੱਤੇ ਆਪਰਾ ਕਿਸੋਂ ਕੋਟੋ ਇਹ ਮੈਂ ਸੱਚ ਨਾਲ ਖੜਾ ਸੱਚ ਨਾਲ ਖੜਾ ਰਹੂੰਗਾ ਤਾਂ ਤੁਹਾਡੇ ਥਾਣੇ ਦਾ ਕਿ ਸੱਚ ਆਗੇ ਮੈਨੂੰ ਤੁਮ ਕੌਣ ਆ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ ਸੌਰੀ ਭਰਾਵੋ ਪਾਪਕ ਸੱਚ ਬਾਕਸ ਤੇ ਬੋਲਾਂਗੇ ਪਾਪਕ ਹੋਇਆ ਜਾਂਦਾ ਸੱਚ ਬੋਲਾਂਗੇ ਨਾ ਪਾਪਕ ਹੋਇਆ ਜਾਂਦਾ ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ ਸਾਰੇ মিডিਆ ਨੂੰ ਇਹੀ ਬੇਨਤੀ ਕਰੂੰਗਾ ਪਲੀਜ਼ ਸੱਚ ਦਾ ਖੜਿਓ ਤੇ ਸੱਚ ਦਾ ਸਾਥ ਦਿਓ ਮੇਰੇ ਪਿੰਡ ਦੇ ਵਿੱਚ ਆ ਕੇ ਬਚਲਿਓ ਜੇ ਮੈਂ ਝੂਠਾ ਹਾਂ ਨਾ ਮੇਰੇ ਤੇ ਜਿਹੜੀ ਬੰਦੀ ਕਾਰਵਾਈ ਆ ਯੂਏਪੀਏ ਐਨਐਸਏ ਜੋ ਵੀ ਲਾ ਦੋ ਮੈਨੂੰ ਕਿਸੇ ਗੱਲ ਡਰ ਨਹੀਂ ਹੈਗਾ ਜਿਹੜੀ ਵੀ ਲਾਉਣੀ ਆ ਤੁਸੀਂ ਲਾ ਦੋ ਤਾਰਾ ਮੈਨੂੰ ਡਰ ਨਹੀਂ ਹੈਗਾ ਮੈਂ ਉਹ ਇਨਸਾਨ ਆ ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ ਜੇ ਮਰ ਜਾਾਂਗੇ ਯਾਰ ਮਰ ਜਾਏ ਕੋਈ ਗੱਲ ਨਹੀਂ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਐਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹ ਤਾਂ ਪਿਓ ਕੱਲੂਏ ਮਰ ਜੂਗਾ ਕੋਈ ਯਾਰ ਨਹੀਂ ਹੈ ਡੋਨਟ ਬੀ ਡੀ ਪਾ ਕਰਕੇ ਖਾਂ ਦੇ ਵਿੱਚੋਂ ਹੁਝੂ ਆ ਗਈ ਤੂੰ ਯਾਰ ਥਾਣੇ ਦਾ ਇੱਕ ਐਸ ਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਤੋ ਮੈਂ ਵੀ ਜੱਟ ਦਾ ਬਤਾ ਮਨੀਸ਼ ਕੁਮਾਰ ਜੀ ਅਨਿਸ਼ੇ ਦੀ ਹਾਰ ਨਾਲ ਨਹੀਂ ਰਿਹਾ ਖੜਾ ਦਾ ਕੜਾ ਵੇਰੋ ਮੇਰੀ ਬੱਚੀ ਆ ਪਲ ਜੂਗੀ ਬਤਵਾ ਤੂੰ ਕੀ ਕਰਦੇਗਾ ਛੋਟਾ ਐਂਕਾਊਂਟਰ ਕਰਨੀ ਆ ਮੇਰੇ ਪਿੰਦੇ ਦੇ ਆ ਮੈਂ ਡੀਐਸਪੀ ਮਹਿਰਮ ਨੂੰ ਬਕਾਇਦਾ ਮੈਸੇ ਕੀਤਾ ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆ ਕੇ ਗਲਤ ਬੋਲਿਆ ਮੇਰੀ ਗਲਤੀ ਕੀ ਆ ਮੈਡਮ ਕਹਿੰਦੇ ਓਕੇ ਯਾਰ ਕਿੱਥੇ ਆ ਪ੍ਰਸ਼ਾਸਨ ਮੈਨੂੰ ਹੁਣ ਬਿਲਕੁਲ ਮੌਲਦਾਰ ਨਹੀਂ ਬਾਈ ਤਪਾਣਾ ਮੋਡੇ ਤੇ ਆ ਜਮਾ ਜੋ ਸੋਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਪੀਲ ਕਰਨਾ ਮੇਰੀ ਬਸ ਐਦੀ ਬਸ ਐਦੀ ਬਿੱਲ ਕਰਦਾ ਇਹਨੂੰ ਪਾ ਲਿਓ ਬਈ ਬਣ ਕੇ ਐਦੀ ਬਿੱਲ ਕਰਨਾ ਮੈਨੂੰ ਪਾ ਲਿਓ ਹੋਰ ਮੈਨੂੰ ਕਿਸੇ ਅੜ ਨਹੀਂ ਹੈਗਾ ਮੈਂ ਰੋ ਤਾ ਰਿਹਾ ਮੈਂ ਡਰ ਕੇ ਨਹੀਂ ਰਹੀ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਜੂ ਨਿਕਲਦੇ ਆ ਵੀ ਇਹ ਮੈਂ ਸੱਚ ਬਾਅਦ ਤੇ ਸਿਰਫ ਸੱਚ ਦੀ ਗੱਲ ਕੀਤੀ ਆ ਤੇ ਕਾਨੂੰਨ ਆ ਵੀ ਬਾਈ ਜਦਦਰ ਜਾਉਂਦਾ ਕਰੂੰਗਾ ਵੀ ਠੀਕ ਆ ਮੈਨੂੰ ਮਾਰ ਜੋ ਜੇ ਮੇਰੀ ਬੱਚੀ ਦੇ ਹੱਥ ਲੱਗ ਗਏ ਨਾ ਤੁਹਾਨੂੰ ਪਰਮਾਦੂ ਆ ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਦੇ ਨਾਲ ਕਰੂਗਾ ਸੱਚ ਬੋਲਿਆ ਸੀ ਸੱਚ ਨਾਲ ਕਰੂਗਾ ਪਰ ਯਾਰ ਐਡਾ ਐਡੇ ਨਿਹਰ ਕਰਦੀ ਯਾਰ ਐਡਾ ਝੂਠ ਯਾਰ ਕਮਾਲ ਹੋ ਗਈ ਯਾਰ हदੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਲ ਪਤਾ ਹੈ ਐਸਐਚਓ ਆ ਕੇ ਧਮਕੀ ਦੇਵੇ ਬੀਤਾ ਨੂੰ ਮੈਂ ਦੇਖੂ ਤੇਰਾ ਮੈਂ ਆ ਘਾ ਦੂ ਤੇ ਤੇ ਮੈਂ ਫਲਾਣੇ ਪਰ ਤੇ ਕਰ ਦੂ ਤੇ ਨਾ ਮੈਂ ਇਨਕਾਊਂਟਰ ਕਰਾਂ ਨੂੰ ਕਰਦੇ ਯਾਰ 1984 ਕਹਿੰਦਾ ਨਹੀਂ ਕਿਤੇ ਤੁਸੀਂ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਸੱਚ ਦਾ ਸਾਥ ਦੇ ਦਿਓ ਪਲੀਜ਼ ਸੱਚ ਕੀ ਆ ਤੁਸੀਂ ਸਭ ਜਾਣਦੇ ਹੋ ਠੀਕ ਆ ਮੈਂ ਕੋਈ ਟੀਆਰਪੀ ਲਈ ਜਾਂ ਗਈ ਫੇਮਸ ਹੋਣ ਦੀ ਲਈ ਨਹੀਂ ਇਹ ਸਭ ਕੀਤਾ ਫੇਮਸ ਤਾਂ ਮੈਂ ਪਹਿਲੀ ਬਹੁਤ ਆ ਮੈਂ ਮੇਰੇ ਕੋਲੇ ਕੀ ਕਹਿੰਦੇ ਹੁੰਦੇ ਆ ਲੋਕ ਜਿਹੜੇ ਹੈਗੇ ਆ ਬਥੇਰੇ ਮੈਨੂੰ ਤਾਂ ਵੀਡੀਓ ਸ਼ੇਅਰ ਕਰਾਉਂਦੇ ਆ ਭਾਈ ਤੂੰ ਆ ਬੋਲਦੇ ਆ ਬੋਲਦੇ ਹਨ ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੋਂਗੇ ਕਹਿੰਦਾ ਭੋਂਤਮਾਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਲਿਖਣਾ ਸੱਚ ਲਿਖਣਾ ਰਹੂਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂਗਾ ਇਹ ਪ੍ਰਚਾਰਚੇ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਇਤੋਂ ਕਿਉਂ ਬੋਲਿਆ ਓਏ ਫਲਾਣਾ ਬੋਲਿਆ ਤੇ ਆਹ ਪਰਚਾ ਤੇਨੂੰ ਦੇ ਦੇਓ ਯਾਰ ਕੀ ਕਰਦੋਂਗੇ ਫਿਰ ਵੱਤਵੰਦ ਮਾਰ ਦੋਂਗੇ ਮੈਂ ਘਰੇ ਕਹਿਤਾ ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਅੱਗੇ ਕਿਸੇ ਤਰੀਕੇ ਨਾਲ ਐਸਐਚਓ ਕੋਲ ਬੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ ਮੈਂ ਘਰੇ ਅੱਗੇ ਗੱਲ ਦੱਸਤੀ ਮਾਰਦੀ ਯਾਰ ਫਿਰ ਕੀ ਹੋ ਜੂਗਾ ਮੇਰੀ ਕਿਹੜਾ ਉਮਰ 100 ਸਾਲ ਆ ਜਾਂ 150 ਸਾਲ ਵੱਤਵਦ ਅੱਜ ਕੱਲ੍ਹ ਉਮਰ ਕਿੰਨੀ ਆ 50 55 ਸਾਲ ਵੱਤਵਦ ਮਾਰ ਦੂ ਔਰ ਕੀ ਆਦੂਗਾ ਠੀਕ ਹੈ ਨਾ ਸੋ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ ਬਸ ਸੱਚ ਨਾਲ ਖੜ ਜੋ ਬਸ ਲਾਸਟ ਇਹੀ ਬੇਨਤੀ ਕਰਦਾ ਜੇ ਮੈਂ ਝੂਠਾ ਹਾਂ ਯਾਰ ਜੇ ਮੈਂ ਝੂਠਾ ਬੰਦਾ ਹੋਇਆ ਨਾ ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾੜ ਲੰਕਾ ਦਿਓ ਯਾਰ ਜੇ ਮੈਂ ਝੂਠਾ